ਬੰਦਾ ਮੰਗੇ ਤਾਂ ਕੋਈ ਸੁਣਵਾਈ ਏ। ਤੁਹਾਨੂੰ ਕੋਈ ਬਾਹਰ ਜਾ ਕੇ ਪੁੱਛ ਲੈ ਕੀ ਰੇਟ ਰਹਿਣਾ, ਤੁਸੀਂ ਕਹਿੰਦਾ ਸਾਨੂੰ ਯਾਰ ਸੱਠ ਕੁ ਲੱਖ ਮਿਲ ਜੇ, ਇੱਥੇ ਹੀ ਖੂਹ 'ਚ ਡਿੱਗ ਪਵਾਂਗੇ ਜੀ, ਜੇ ਆਹ ਗੱਲ ਕਿਸੇ ਦੇ ਮੂੰਹ ਚੋਂ ਨਿਕਲ ਗਈ। ਇਹ ਧਿਆਨ ਵੀਰ ਜੀ ਰੱਖਿਓ ਇਸ ਗੱਲ ਦਾ ਸਾਰੇ। ਕਿਸੇ ਬੰਦੇ ਨੇ ਵੀ ਅੱਵਲ ਤੇ ਪਹਿਲਾਂ ਅਸੀਂ ਜ਼ਮੀਨ ਹੀ ਨਹੀਂ ਦੇਣੀ। ਜੇ ਜ਼ਮੀਨ ਲੈਣੀ ਵੀ ਏ, ਚਲੋ ਅਸੀਂ ਗੌਰਮੈਂਟ ਨਾਲ ਸਹਿਮਤ ਹਾਂ, ਪਰ ਸਾਡੀ ਮੰਗ ਇਹ ਵੀ ਦੋ ਕਰੋੜ ਸਾਨੂੰ ਰੇਟ ਦਿੱਤਾ ਜਾਵੇ ਤਾਂ ਛੱਡਾਂਗੇ, ਨਹੀਂ ਤੇ ਉਂਝ ਨਹੀਂ ਛੱਡਦੇ। ਇੱਕ ਦੂਜੀ ਗੱਲ ਹੋਰ, ਇਹ ਕੰਮ ਵੀਰ ਜੀ ਡਾਂਗਾਂ ਵਾਲਾ ਵੀ ਚੱਲਣਾ। ਜੇ ਆਪਾਂ ਇਸ ਤਰ੍ਹਾਂ ਸੰਘਰਸ਼ ਵਿੱਢ ਲਿਆ ਨਾ, ਤੇ ਇਹ ਸੰਘਰਸ਼ ਤੇ ਡਾਂਗਾਂ ਹੀ ਪੈਂਦੀਆਂ ਹੁੰਦੀਆਂ ਨੇ। ਜੇ ਆਪਾਂ ਡਾਂਗਾਂ ਤੋਂ ਡਰਨਾ ਤੇ ਫਿਰ ਘਰ ਚਲੇ ਜਾਣਾ ਚਾਹੀਦਾ। ਜਿਹੜਾ ਮੇਰੇ ਵਰਗਾ ਭੌਂਕਦਾ ਨਾ ਜ਼ਿਆਦਾ, ਉਹਨਾਂ ਕਈਆਂ ਦੇ ਪਰਚੇ ਵੀ ਹੋ ਜਾਂਦੇ। ਤੇ ਵੀਰ ਜੀ ਮੇਰੀ ਬੇਨਤੀ ਇਹ ਵੇ ਵੀ ਜੇ ਤੇ ਆਪਾਂ ਉਹਨਾਂ ਦਾ ਸਾਥ ਦੇਣਾ ਹੈ ਅੱਗੇ ਲੱਗੇ ਬੰਦਿਆਂ ਦਾ, ਤੇ ਠੋਕ ਕੇ ਦਿਆ ਜੇ, ਨਹੀਂ ਤੇ ਉਹਨਾਂ ਬੰਦਿਆਂ ਨੂੰ ਅੱਜ ਹੀ ਜਵਾਬ ਦੇ ਦਿਆ ਜੇ, ਉਹਨਾਂ ਵੀ ਆਪਣੇ ਬੱਚੇ ਪਾਲਣੇ ਨੇ। ਤੇ ਦੂਜੀ ਗੱਲ, ਕੰਮ ਸ਼ੁਰੂ ਹੋਣਾ ਜਦੋਂ, ਇਹ ਤੇ ਹੈ ਨਹੀਂ ਵੀ ਥਾਂ ਥਾਂ ਤੋਂ ਸ਼ੁਰੂ ਹੋ ਜਾਣਾ, ਕੰਮ ਤੇ ਕਿਸੇ ਇੱਕ ਜਗ੍ਹਾ ਤੋਂ ਸ਼ੁਰੂ ਹੋਣਾ ਹੈ। ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਗਲੌਲੀ ਪਿੰਡ ਤੋਂ ਸ਼ੁਰੂ ਹੋਣਾ ਪਟਿਆਲੇ ਜ਼ਿਲ੍ਹੇ ਤੋਂ। ਜਿਹੜਾ ਟੈਂਡਰ ਪਹਿਲਾਂ ਹੋਣਾ ਹੈ ਇੱਕ ਸੌ ਸੱਠ ਕਿਲੋਮੀਟਰ ਵਾਲੀ ਬੁਰਜੀ ਤੱਕ ਕਹਿੰਦੇ ਹੋਣਾ ਹੈ। ਜਿਹੜਾ ਕੰਮ ਸ਼ੁਰੂ ਪਹਿਲਾਂ ਹੋਣਾ ਹੈ ਸਾਡੇ ਪਟਿਆਲੇ ਜ਼ਿਲ੍ਹੇ ਤੋਂ ਹੋਣਾ ਹੈ। ਭਾਵੇਂ ਅਸੀਂ ਤੁਰੇ ਹਾਂ ਵੀਰ, ਸਾਡੇ ਪਿੰਡ ਥੋੜੇ ਨੇ, ਥੋੜੇ ਪਿੰਡ ਹੋਣ ਦੇ ਬਾਵਜੂਦ ਵੀ ਅਸੀਂ ਸਾਡੇ ਨਾਲ ਇਕੱਠ ਕਾਫੀ ਹੈ। ਪਰ ਮੈਂ ਇਹ ਗੱਲ ਕਹਿਣਾ, ਜੇ ਉੱਥੇ ਕੰਮ ਸ਼ੁਰੂ ਹੋ ਗਿਆ ਤੇ ਤੁਹਾਡੇ ਵੀ ਹੋ ਜਾਣਾ ਹੈ। ਇਹ ਨਾ ਸੋਚਿਓ ਵੀ ਇਕੱਲਾ ਪਟਿਆਲਾ ਹੀ ਗਿਆ। ਜੇ ਉੱਥੇ ਕੰਮ ਸ਼ੁਰੂ ਹੁੰਦਾ ਵੀਰ ਜੀ, ਤੁਹਾਡਾ ਵੀ ਹੋ ਜਾਣਾ ਹੈ। ਮੈਂ ਇਹ ਗੱਲ ਕਹਿਣਾ ਵੀ ਜੇ ਉੱਥੋਂ ਸ਼ੁਰੂ ਹੁੰਦਾ ਹੈ, ਆਪਾਂ ਉਹਨਾਂ ਦਾ ਸਾਥ ਦਈਏ। ਉਹਨਾਂ ਨੂੰ ਉਹਨਾਂ ਨੂੰ ਤੇ ਅਸੀਂ ਆਖ ਦਿੱਤਾ ਵੀ ਡਾਂਗ ਕਾਇਮ ਰੱਖਿਆ ਜੇ, ਤੇ ਡਾਂਗ ਵਾਲੇ ਕਿਤੇ ਉਹ ਡਾਂਗ ਚੁੱਕ ਕੇ ਆਪ ਹੀ ਨਾ ਡਾਂਗਾ ਖਾ ਲੈਣਾ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ, ਜੇ ਕੋਈ ਆਪਾਂ ਕਿਸੇ ਦੀ ਵੱਟ ਵੱਢ ਲਈਏ ਨਾ, ਨਾਲੇ ਉਹਨੂੰ ਦਾਬੇ ਮਾਰੀਦੇ ਨੇ, ਆਹ ਵੱਢੀ ਪਈ ਆ ਬਈ, ਤੇ ਜੇ ਅਗਲੇ ਦਾ ਦਮ ਹੋਵੇ ਫਿਰ ਉੱਥੇ ਹੀ ਲੰਮਿਆਂ ਪਾ ਲੈਂਦਾ, ਨਾਲੇ ਮਿੱਟੀ ਲਵਾਉਂਦਾ ਹੈ। ਜੇ ਤੇ ਆਪਣੇ 'ਚ ਦਮ ਹੋਇਆ ਤੇ ਮਿੱਟੀ ਲਵਾਵਾਂਗੇ, ਤੇ ਜੇ ਆਪਾਂ ਇਕੱਲੇ ਰਹਿ ਗਏ ਫਿਰ ਡਾਂਗਾ ਖਾ ਕੇ ਤੇ ਘਰ ਹੀ ਆਵਾਂਗੇ ਵੀਰ, ਨਾਲੇ ਜਵਾਕਾਂ ਤੋਂ ਗਾਲਾਂ। ਜਨਾਨੀਆਂ ਨੇ ਵੀ ਆਖਣਾ ਵੀ ਭੈਣ ਤੋਂ ਲੱਕ ਤੜਾ ਕੇ ਆ ਗਏ, ਤੈਨੂੰ ਆਖਿਆ ਸੀ ਘਰ ਬਹਿ ਜਾ। ਵੀਰ ਜੀ ਸਾਥ ਦਿਆ ਜੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕੰਮ ਸਾਰਿਆਂ ਦਾ ਹੈ, ਕਿਤੇ ਇਕੱਲੇ ਇਕੱਲੇ ਨੂੰ ਨਾ ਕੁੱਟਣ। ਇੱਕ ਕੋਈ ਮੂੰਹ ਚੋਂ ਘੱਟ ਰੇਟ ਦਾ ਬਿਆਨ ਨਾ ਕੱਢਿਆ ਜੇ, ਆਪਾਂ ਤੇ ਅਸੀਂ ਜ਼ਮੀਨ ਨਹੀਂ ਦੇਣੀ, ਜੇ ਦੇਣੀ ਹੈ ਤਾਂ ਦੋ ਕਰੋੜ ਨੂੰ ਦੇਣੀ ਹੈ, ਇਹ ਤੋਂ ਘੱਟ ਨਹੀਂ ਦੇਣੀ। ਜਿਹੜਾ ਇਹ ਕਹਿ ਰਹੇ ਨੇ ਰੇਟ ਰੂਟ ਘੱਟ, ਰੇਟ ਜੇ ਆਪਣੀ ਸਹਿਮਤੀ ਤੋਂ ਬਿਨਾਂ ਨਹੀਂ ਦੇਣਾ। ਇੱਕ ਰੌਲਾ ਪਾ ਲਓ ਵੀਰ ਜੀ, ਜਿੰਨਾ ਵੀ ਪਾਇਆ ਜਾ ਸਕਦਾ, ਰੌਲੇ ਦੀ ਹੋਈ ਸੁਣਵਾਈ ਹੋਣੀ ਹੈ। ਕੋਈ ਕੋਰਟ ਵੀ ਇੱਥੇ ਹੀ ਲੱਗ ਜਾਏਗਾ ਤੇ ਵਕੀਲ ਵੀ ਇੱਥੇ ਹੀ ਆ ਜਾਣਗੇ।
ਮੋਦੀ ਕੋਲ ਆਪਾਂ ਉੱਥੇ ਚੱਲੇ ਆ, ਹੁਣ ਤੇ ਇੱਥੇ ਆਉਣਾ ਯਾਰ, ਉਹਨਾਂ ਕਬਜ਼ਾ ਲੈਣ ਤੇ ਇੱਥੇ ਆਉਣਾ, ਸਾਰਾ ਕੁਝ ਇੱਥੇ। ਤਗੜੇ ਹੋ ਜਾਓ, ਉਹ ਗਲੋਲੀ ਵਾਲੇ ਇਕੱਲੇ ਹੀ ਨਾ ਰਹਿ ਜਾਣ। ਅਸੀਂ ਤੇ ਜਿੰਨੇ ਕੁ ਜੋਗੇ ਸਾਥ ਦਿਆਂਗੇ, ਤੁਸੀਂ ਇੱਥੋਂ ਸੰਗਰੂਰ ਵਾਲੇ ਵੀ ਸਾਥ ਦਿਆ ਜੇ। ਜੇ ਤੁਹਾਡੇ ਸ਼ੁਰੂ ਹੁੰਦਾ ਤੇ ਅਸੀਂ, ਮੈਂ ਆਪਣੇ ਪਟਿਆਲੇ ਜ਼ਿਲ੍ਹੇ ਵੱਲੋਂ ਤੁਹਾਨੂੰ ਇਹ ਭਰੋਸਾ ਦਿਵਾਉਣਾ ਵੀ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਕੋਲ ਆਵਾਂਗੇ। ਜੇ ਸਾਨੂੰ ਲੋੜ ਪੈਂਦੀ ਹੈ, ਕੀ ਤੁਸੀਂ ਸਾਡੇ ਕੋਲ ਜਾਓਗੇ? ਵੀਰ ਜੀ, ਜਾਣਾ ਚਾਹੀਦਾ ਤਾਂ ਸੁਣਵਾਈ ਹੈ, ਨਹੀਂ ਤੇ ਉਂਝ ਕੋਈ ਨਹੀਂ ਜੇ ਹੋਣੀ। ਜਿੱਥੇ ਵੀ ਕਿਤੇ ਕੋਈ ਵੀ ਬੰਦਾ ਆਉਂਦਾ, ਕੋਈ ਉਹਨਾਂ ਨਾਲ ਕੋਈ ਗੱਲ ਹੀ ਨਾ ਕਰੋ। ਅੱਗੇ ਤੇ ਆਪਾਂ ਆਇਆਂ ਨੂੰ ਚਾਹ ਪਿਆਉਂਦੇ ਸਾਂ, ਆਦਾ ਵੀਰ ਘਰ ਚੱਲਣੇ ਆ ਯਾਰ, ਚਾਹ ਉਹਨਾਂ ਨੂੰ, ਕੁਰਸੀਆਂ ਭੈਣ ਚੋਦ ਬਿਸਕੁਟ। ਹੁਣ ਨਾ ਕਿਸੇ ਨਾਲ ਇਹ ਗੱਲ ਕਰਿਆ ਜੇ, ਉਹਨੂੰ ਕਹ ਡੰਡੀ ਫੜ ਇੱਥੋਂ, ਸਾਡੀ ਪੈਲੀ 'ਚ ਨਾ ਵੜੀ, ਤਾਂ ਗੱਲ ਹੋਣੀ ਏ। ਤੇ ਵੀਰ ਜੀ, ਇਹ ਬਸ ਇਕੱਠੇ ਹੋ ਕੇ, ਮੇਰੀ ਬੇਨਤੀ ਇਹ ਹੋਈ ਹੈ ਵੀ ਇਕੱਠੇ ਨਾਲ ਹੀ ਕੰਮ ਬਣਨਾ, ਨਹੀਂ ਤੇ ਨਹੀਂ ਬਣਨਾ। ਕੰਮ ਸ਼ੁਰੂ ਪਹਿਲਾਂ ਉੱਥੋਂ ਹੀ ਹੋਣਾ ਹੈ ਵੀ ਸਾਡਾ ਸਾਥ ਦਿਆ ਜੇ, ਵੜਨ ਨਹੀਂ ਦਿੰਦੇ ਉੱਥੋਂ। ਜਿੰਨੇ ਜੋਗੇ ਆ ਗਏ ਅਸੀਂ ਵੀ ਨਹੀਂ ਵੜਨ ਦਿੰਦੇ, ਪਰ ਜੇ ਤੁਹਾਡਾ ਸਾਥ ਹੋਏਗਾ ਨਾ ਤੇ ਪਿਛਾਂ ਨੂੰ ਮੋੜਾਂਗੇ, ਸਾਡੇ ਨਾਲ ਟੇਬਲ ਟਾਕ ਕਰਨਗੇ। ਟੇਬਲ ਟਾਕ ਤੋਂ ਬਿਨਾਂ ਅਸੀਂ ਕੋਈ ਹੱਲ ਨਹੀਂ। ਹੁਣ ਇਹ ਗੱਲਾਂ ਜਾ ਕੇ ਡੀਸੀ ਸਾਹਿਬ ਨੂੰ ਵੀ ਦੱਸਣੀਆਂ ਨੇ ਆਪਾਂ, ਇੱਥੇ ਹੀ ਨਾ ਰਹਿ ਜਾਣ, ਆਪਣੇ ਮੈਂਬਰ ਆਫ ਪਾਰਲੀਮੈਂਟਾਂ ਨੂੰ ਵੀ ਦੱਸਣੀਆਂ ਨੇ, ਮੰਤਰੀਆਂ ਨੂੰ ਵੀ ਦੱਸਣੀਆਂ ਨੇ। ਇਹ ਜਦੋਂ ਮੰਤਰੀ ਬਣ ਜਾਂਦੇ ਨੇ ਨਾ, ਮੇਰੀਆਂ ਗੱਲਾਂ ਕੌੜੀਆਂ ਤੇ ਲੱਗਣਗੀਆਂ, ਪਰ ਇਹ ਸੱਚੀਆਂ ਨੇ। ਮੰਤਰੀ ਤੇ ਸਾਡੇ ਚੋਂ ਹੀ ਬਣੇ ਨੇ, ਸਾਡੇ ਵਿੱਚੋਂ ਹੀ ਉੱਠ ਕੇ ਉੱਪਰ ਗਏ ਨੇ। ਤੇ ਜਦੋਂ ਮੰਤਰੀ ਬਣ ਕੇ ਪੰਜ ਸਾਲ ਬਾਅਦ ਅਗਲਾ ਮੰਤਰੀ ਹੋਰ ਆ ਜਾਂਦਾ, ਉਹਦੀ ਪੈਨਸ਼ਨ ਲਾ ਦਿੱਤੀ ਜਾਂਦੀ ਹੈ। ਉਹਨੇ ਕੀ ਕਰ ਲਿਆ ਹੁੰਦਾ? ਅਸੀਂ ਤੇ ਯਾਰ ਸਾਰੀ ਦੁਨੀਆ ਨੂੰ ਅਨਾਜ ਖਵਾਉਂਦੇ ਆ, ਅਨਾਜ ਬਿਨਾਂ ਇੱਕ ਮਿੰਟ ਨਹੀਂ ਬੰਦਾ ਬਚ ਸਕਦਾ। ਸਾਨੂੰ ਤੇ ਕਦੀ ਕਿਸੇ ਨੇ ਪੈਨਸ਼ਨ ਨਹੀਂ ਦਿੱਤੀ। ਇਹਨਾਂ ਦੇ ਪੰਜ ਵਾਰੀ ਐਮਐਲਏ ਅਸੀਂ ਇੱਕ ਬੰਦੇ ਨੂੰ ਬਣਾਦਾ, ਪੰਜ ਪੈਨਸ਼ਨਾਂ ਲੈਣ ਡਿਆ। ਜੇ ਸੱਤ ਵਾਰੀ ਬਣਾਤਾ, ਬਣਾਇਆ ਕਿੰਨੇ ਬਣਾਇਆ? ਅਸੀਂ ਤੇ ਸਾਡੀ ਉਹੀ ਸਾਰ ਨਹੀਂ ਲੈਂਦੇ। ਆਪਾਂ ਇਹਨਾਂ ਨੂੰ ਆਪਾਂ ਬੁਲਾਈਏ, ਆਪਾਂ ਮੋਦੀ ਨੂੰ ਕਹਿੰਦੇ ਆ ਨਾ ਇੱਥੇ ਆਵੇ, ਆਪਣੇ ਮੰਤਰੀਆਂ ਨੂੰ ਵੀ ਕਹੀਏ, ਵੀਰ ਜੀ, ਇਹਨਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਕੁਝ ਹੁੰਦਾ, ਇਹਨਾਂ ਦੀ ਸਹਿਮਤੀ ਨਾਲ ਏ। ਮੇਰੀ ਦੁਬਾਰੇ ਫੇਰ ਬੇਨਤੀ ਹੈ ਵੀ ਇੱਕ ਇਕਜੁੱਟ ਹੋ ਕੇ ਜੇ ਕੋਈ ਆਉਂਦਾ ਉਹਦਾ ਉੱਥੇ ਹੀ ਉਹਨੂੰ ਭਜਾਓ। ਜੇ ਜ਼ਿਆਦੇ ਬੰਦੇ ਨੇ ਤੇ ਹੋਰ ਨੂੰ ਸਾਨੂੰ ਵੀ ਆਵਾਜ਼ ਮਾਰ ਲਓ, ਜੇ ਥੋੜੇ ਨੇ ਤੇ ਆਪੋ ਆਪਣੇ ਜੀ। ਫਿਰ ਜਿਹਦੇ ਤੇ ਪਰਚਾ ਹੁੰਦਾ, ਵੇਖੋ, ਮੈਂ ਤੁਹਾਨੂੰ ਉਹੀ ਪਹਿਲਾਂ ਬੇਨਤੀ ਕੀਤੀ ਹੈ, ਜੇ ਕਿਸੇ ਇਕੱਲੇ ਇਕੱਲੇ ਨੇ ਕਿਸੇ ਨੂੰ ਮਾੜਾ ਚੰਗਾ ਕਹਿ ਤਾ, ਉਹਦਾ ਪਰਚਾ ਵੀ ਹੋ ਜਾਣਾ। ਆਪਾਂ ਪਹਿਲ ਦੇ ਆਧਾਰ ਤੇ ਸਾਰੇ ਇਕੱਠੇ ਹੋ ਕੇ ਉਹਦਾ ਪਰਚਾ ਵੀ ਰੱਦ ਕਰਾਉਣਾ। ਕਿਤੇ ਉਹ ਵਿਚਾਰਾ ਇੱਕ ਮੇਰੇ ਵਰਗਾ, ਮੈਂ ਤੁਹਾਨੂੰ ਦੱਸ ਦਿਆਂ, ਇਕੱਲਾ ਹੀ ਆ ਮੈਂ, ਇੱਕ ਹੀ ਬੇਟਾ ਹੈ। ਜੇ ਕੋਈ ਗੱਲ ਬਣਦੀ ਹੈ ਤੇ ਅਸੀਂ ਤੇ ਮਤਲਬ ਘਰ ਖਤਮ ਅਗਲੇ ਦਾ ਹੋ ਜਾਏਗਾ। ਉਹ ਅੰਦਰ ਜੇਲ੍ਹ 'ਚ ਟੁਰ ਗਿਆ, ਮਗਰੋਂ ਬੱਚਿਆਂ ਨੂੰ ਦੂਜੇ ਗਵਾਂਢੀ ਨੇ ਕੁੱਟ-ਕੁੱਟ ਮਾਰ ਦੇਣਾ। ਮੈਂ ਆਪਣੀ ਨਹੀਂ ਗੱਲ, ਮੇਰੇ ਨਾਲ ਹੋਣ ਲੱਗਾ, ਮੇਰੇ ਨਾਲ ਤਾਂ ਜਿਹੜਾ ਕੁਝ ਹੋਏਗਾ, ਮੇਰੇ ਵੀਰ ਬੈਠੇ ਨੇ, ਇਕੱਲੇ ਵੀ ਨੇ, ਬੜੇ ਨੇ ਜਿਨ੍ਹਾਂ ਨੇ ਪਿੰਡ ਵੇਖੋ ਖੂਨ ਖੌਲਦਾ ਖੂਨ, ਇਹ ਪਤਾ ਨਹੀਂ ਕਿਹੜੇ ਜ਼ਿਮੀਂਦਾਰ ਦਾ ਖੌਲਦਾ, ਕਿਹੜੇ ਦਾ ਗਾਟਾ ਲਾ ਦੇ ਭਈਏ ਦਾ ਉੱਥੇ, ਪਰ ਉਹਦਾ ਸਾਥ ਦਿਆ ਤੇ ਜੇ ਉਹਨੇ ਕੰਮ ਕਰਦੀ ਇਹ ਕੰਮ ਕਰ ਦਿੱਤਾ ਨਾ, ਫੇਰ ਹੀ ਹੱਲ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।